ਹਾਂਜੀ ਦਰਸ਼ਕ ਵੀਰੋ, ਅਸੀਂ ਅੱਜ ਪਹੁੰਚੇ ਹੋਏ ਸੀਗੇ ਲੁਧਿਆਣੇ ਸ਼ਹਿਰ, ਜਿੱਥੇ ਕਿ ਅੱਜ ਮੇਲਾ ਲੱਗਾ ਹੋਇਆ, ਕਿਸਾਨ ਮੇਲਾ, ਜਿੱਥੇ ਕਿਸਾਨ ਮੇਲੇ ਵਿੱਚ ਨਾ ਬਹੁਤ ਕੁਝ ਦੇਖਣ ਨੂੰ ਸਿੱਖਣ ਨੂੰ ਮਿਲਦਾ ਏ। ਅਤੇ ਕਿ ਅਸੀਂ ਇੱਥੇ ਇੱਥੇ ਸ਼ੋਪ 'ਤੇ ਖੜ੍ਹੇ ਹਾਂ ਅਤੇ ਬਾਕੀ ਇਸ ਬਾਰੇ ਨਾ ਜਾਣਕਾਰੀ ਲਵਾਂਗੇ, ਜਿਸ ਬਾਰੇ ਆਪਾਂ ਵੀਡੀਓ ਬਣਾ ਰਹੇ ਹਾਂ। ਵੀਰ ਆਪਣੇ ਨਾਲ ਨੇ ਇੱਧਰ, ਇਹਨਾਂ ਨਾਲ ਗੱਲ ਬਾਤ ਕਰਦੇ ਹਾਂ ਸਰਦਾਰ ਜੀ ਨਾਲ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹਾਂਜੀ ਵੀਰ ਜੀ, ਤੁਹਾਡਾ ਸ਼ੁਭ ਨਾਮ ਕੀ ਜੀ ਸਭ ਤੋਂ ਪਹਿਲਾਂ ਜੀ?
ਬਸ ਮੇਰਾ ਜਸਮੀਤ ਸਿੰਘ ਹੈ ਜੀ, ਪਿਆਰ ਨਾਲ ਮੈਨੂੰ ਮਿੱਠੂ ਰ- ਕਹਿ ਦਿੰਦੇ ਨੇ ਜੀ।
ਹਾਂਜੀ। ਅੱਛਾ ਜੀ, ਜਸਵੀਰ ਸਿੰਘ ਜੀ।
ਹਾਂਜੀ ਹਾਂਜੀ।
ਹਾਂਜੀ, ਪਿਆਰ ਨਾਲ ਇਹਨਾਂ ਦਾ ਨਾਮ ਹੈਗਾ ਮਿੱਠੂ ਜੀ। ਤੇ ਵੀਰ ਜੀ, ਤੁਸੀਂ ਕੀ ਕੰਮਕਾਰ ਕਰਦੇ ਹੋ, ਕੀ ਕਿੱਤਾ ਕਰਦੇ ਹੋ, ਇਸ ਬਾਰੇ ਵੀ ਥੋੜ੍ਹਾ ਜਿਹਾ ਜਾਣਕਾਰੀ ਦਿਓ ਜੀ ਸਾਡੇ ਦਰਸ਼ਕ ਵੀਰਾਂ ਨੂੰ।
ਵੀਰ ਜੀ, ਮੈਂ ਐਗਰੀਕਲਚਰ ਖੇਤੀਬਾੜੀ ਦਾ ਮੇਰਾ ਕੰਮ ਆ, ਮੇਰਾ ਡੇਅਰੀ ਫਾਰਮ ਵੀ ਆ।
ਅੱਛਾ ਜੀ।
ਤੇ ਉਦੋਂ ਬਾਅਦ ਮੈਂ ਇਸ ਚੀਜ਼ ਦੇ ਵਿੱਚ ਦੇਖਿਆ ਵੀ ਲੋਕਾਂ ਨੂੰ ਵਧੀਆ ਚੀਜ਼ਾਂ ਨਹੀਂ ਮਿਲ ਰਹੀਆਂ।
ਹਾਂਜੀ ਹਾਂਜੀ।
ਜਿਹੜੇ ਲੋਕ ਮੰਨ ਲਓ ਵੇਚਦੇ ਵੀ ਨੇ, ਉਹ ਜਿਹੜੇ ਬੰਦੇ ਵਿਚਾਰੇ ਖਰੀਦਣ ਆਉਂਦੇ ਨੇ, ਉਹ ਬੜੇ ਭੋਲੇ ਭਾਲੇ ਨੇ, ਉਹਨਾਂ ਨੂੰ ਪਤਾ ਹੀ ਨਹੀਂਗਾ ਵੀ ਅਸੀਂ ਕੀ ਲੈਣਾ ਕੀ ਦੇਣਾ, ਕੁਝ ਨਹੀਂ ਪਤਾ ਹੈਗਾ।
ਹੂੰ। ਹਾਂਜੀ, ਸਹੀ ਕਿਹਾ ਜੀ ਤੁਸੀਂ।
ਉਹਨਾਂ ਨੇ ਆ ਕੇ ਵਿਚਾਰਿਆਂ ਨੇ ਗੱਲ ਕਰਨੀ ਆ ਵੀ ਸਾਨੂੰ ਆਹ ਚੀਜ਼ ਚਾਹੀਦੀ ਆ।
ਹੂੰ ਹੂੰ।
ਹੁਣ ਜੇ ਸੋਪ ਤੇ ਲਾਉਂਦੇ ਆ, ਸਾਰੇ ਬੰਦੇ ਕਹਿੰਦੇ ਨੇ ਵੀ ਕੈਮੀਕਲ ਤੋਂ ਫ੍ਰੀ ਆ।
ਹਾਂਜੀ। ਹੂੰ।
ਸਾਰਿਆਂ ਦੀ ਇਹੀ ਗੱਲ ਆ ਵੀ ਕੈਮੀਕਲ ਤੋਂ ਫ੍ਰੀ ਆ ਜੀ, ਅਸੀਂ ਇਹਦੇ ਵਿੱਚ ਪੈਰ ਆਪਣੇ।
ਹਾਂਜੀ ਹਾਂਜੀ। ਤਾਂਹੀਓ ਅੱਜ ਕੱਲ੍ਹ ਜਿਹੜੀ ਅੱਜ ਕੱਲ੍ਹ ਦੇ ਬੱਚੇ ਨੇ, ਜਨਰੇਸ਼ਨ ਆ, ਥੋੜ੍ਹੀ ਉਮਰ ਦੇ ਵਿੱਚ ਬਿਮਾਰੀਆਂ ਦੇ ਹੱਥ ਪੈ ਜਾਂਦੇ ਨੇ, ਹੈ ਨਾ ਜੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਰਕ।
ਇਸੇ ਕਰਕੇ ਹੁਣ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀਗੇ, ਉਹ ਪੁਰਾਣੀਆਂ ਖੁਰਾਕਾਂ ਖਾਂਦੇ ਸੀਗੇ, ਵਧੀਆ ਨੈਚੁਰਲ ਖਾਂਦੇ ਸੀਗੇ, ਜਿਸ ਕਰਕੇ ਉਹਨਾਂ ਦੀ ਅੱਜ ਵੀ ਸਿਹਤ ਬਰਕਰਾਰ ਆ।
ਅੱਛਾ। ਹਾਂਜੀ ਹਾਂਜੀ ਹਾਂਜੀ।
ਹਾਂਜੀ। ਅਤੇ ਅੱਜ ਕੱਲ੍ਹ ਜਿਹੜੇ ਸਾਡੇ ਬੱਚੇ ਨੇ, ਜਲਦੀ ਬਿਮਾਰ ਹੋ ਜਾਂਦੇ ਨੇ ਥੋੜ੍ਹੀ ਉਮਰ ਦੇ ਵਿੱਚ।
ਹੁਣ ਬਿਮਾਰ ਹੋ ਜਾਣ, ਉਹ ਤਾਂ ਬਹੁਤ ਵੱਡਾ ਰਾਜ ਹੈ ਜੀ।
ਹਾਂਜੀ। ਅਤੇ ਹਾਂਜੀ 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 ਹਾਂਜੀ।
ਮੈਂ ਕੁਛ ਗੱਲਾਂ ਮਾੜੀਆਂ ਮੋਟੀਆਂ ਤੁਹਾਨੂੰ ਦੱਸ ਸਕਦਾ।
ਬਾਕੀ ਵੀਰ ਜੀ, ਇਸ ਬਾਰੇ ਦੱਸੋ ਜੀ, ਆਪਣੇ ਕੋਲ ਇਹ ਕੀ ਕੁਆਲਿਟੀ ਦੇ ਆਈਟਮਾਂ ਨੇ ਜੀ?
ਜਿਹੜਾ ਸਾਡਾ ਜਿਹੜਾ ਸਾਡਾ ਸੋਪ ਸੋਪ ਆ ਨਾ ਜੀ, ਸਾਬਣ ਆ, ਇਹਦੇ ਵਿੱਚ ਇਹ ਆ ਵੀ ਜਿਹੜਾ ਝੱਗ ਬਣਦੀ ਆ, ਇਹ ਰੀਠਿਆਂ ਦਾ ਪਾਊਡਰ ਪਾਉਂਦੇ ਆ।
ਹਾਂਜੀ। ਅੱਛਾ ਜੀ।
ਕੋਈ ਤੁਹਾਨੂੰ ਇਹ ਚੀਜ਼ ਨਹੀਂ ਦੱਸਦਾ।
ਹਾਂਜੀ।
ਜਿਹੜਾ ਰਵਿਨ ਅਲਕੋਹਲ ਦੀ ਵਰਤੋਂ ਕਰਦੇ ਨੇ ਸਾਰੇ ਜਿਹੜੇ ਬਣਾਉਂਦੇ ਨੇ ਘਰਾਂ ਦੇ ਵਿੱਚ ਵੀ ਸੋਪ, ਅਸੀਂ ਇੱਕ ਸਤਾਈ ਜੜੀਆਂ ਬੂਟੀਆਂ ਦਾ ਅਰਕ ਪਾਉਂਦੇ ਆ।
ਹੂੰ। ਅੱਛਾ ਜੀ।
ਜਿਹੜਾ ਉਹ ਅਰਕ ਆ, ਉਹ ਬਹੁਤ ਗੁਣਕਾਰੀ ਆ, ਟੈਟਨਸ ਦਾ ਵੀ ਕੰਮ ਕਰਦੀ ਆ ਉਹ।
ਹੂੰ ਹੂੰ।
ਉਹਦੇ ਵਿੱਚ ਮੰਨ ਲਓ ਜੇ ਕਿਤੇ ਜ਼ਖਮ ਹੁੰਦਾ, ਜੇ ਸਿੱਧਾ ਅਰਕ ਸਾਡਾ ਤੁਸੀਂ ਜ਼ਖਮ ਦੇ ਉੱਤੇ ਲਾਉਂਦੇ ਹੋ, ਪਹਿਲੀ ਗੱਲ ਇਹ ਆ ਵੀ ਜਦੋਂ ਜ਼ਖਮ ਸੁੱਜਦਾ ਉਦੋਂ ਟਾਂਕੇ ਲੱਗਦੇ ਨੇ, ਜਦੋਂ ਸਕਿਨ ਦੂਰ ਹੋ ਜਾਂਦੀ ਆ।
ਅੱਛਾ ਜੀ। ਹੂੰ ਹੂੰ। ਹੂੰ
ਸਾਡੇ ਵਾਲੇ ਅਰਕ ਦੇ ਨਾਲ ਜਿਹੜੀ ਸਕਿਨ ਆ ਉਹ ਸੁੱਜੂ ਨਹੀਂ, ਦੂਰ ਨਹੀਂ ਹੋਊ, ਟਾਂਕਾ ਨਹੀਂ ਲੱਗੂਗਾ।
ਹੂੰ।
ਦੋ ਇੰਚ ਤੱਕ ਤਾਂ ਕਵਰ ਬਿਲਕੁਲ ਕਰਦਾ ਜੀ।
ਅੱਛਾ ਜੀ।
ਉਸ ਤੋਂ ਅੱਗੇ ਦਰਦ ਨਹੀਂ ਹੋਊ, ਬਲੱਡ ਬੰਦ ਹੋਊਗਾ ਇਹਦੇ ਨਾਲ।
ਹੂੰ। ਹਾਂਜੀ। ਇਹ ਕਿਹੜੀ ਕਿਹੜੀ ਬਿਮਾਰੀਆਂ, ਇਹਨਾਂ ਬਾਰੇ ਦੱਸੋ ਥੋੜ੍ਹਾ ਜਿਹਾ।
ਇਹਦੇ ਵਿੱਚ ਵੀਰ ਜੀ ਸਾਡਾ ਜਿਹੜਾ ਇਹ ਹੈ, ਇਹ ਸੀਆ ਬਟਰ ਆ,
ਹਾਂਜੀ।
ਉਹ ਤੋਂ ਬਾਅਦ ਐਲੋਵੀਰਾ ਆ ਗਿਆ, ਫਿਰ ਅਨਾਰ ਦਾ ਆ ਗਿਆ ਜੀ।
ਹੂੰ। ਅੱਛਾ ਜੀ।
ਇਹ ਅਸੀਂ ਨਵਾਂ ਬਣਾਇਆ ਜੀ ਰਾਖ ਤੋਂ, ਜਿਹੜਾ ਆਪਾਂ ਸਵਾਹ ਦਾ ਕਹਿੰਦੇ ਆ ਗਾਂ ਗਾਂ ਹਾਂਜੀ, ਜਿਹੜਾ ਗਾਂ ਦੇ ਗੋਬਰ ਤੋਂ ਮੰਨ ਲਓ ਪਾਥੀ ਬਣਦੀ ਆ, ਫਿਰ ਉਹ ਤੋਂ ਬਾਅਦ ਸਵਾਹ ਬਣ ਕੇ ਫਿਰ ਅਸੀਂ ਇਹਨੂੰ ਬਣਾਉਂਦੇ ਆ ਜੀ।
ਇਹ ਜਿਹੜਾ ਬਲੈਕ ਚ ਆ ਗਿਆ ਨਾ ਜੀ। ਹਾਂਜੀ। ਹੂੰ, ਤੇ ਲਿਖਿਆ ਵੀ ਹੋਗਾ ਇਸ ਦੇ ਉੱਪਰ ਦੇਸੀ ਕਾਓ, ਹੈ ਨਾ ਜੀ? ਹਾਂਜੀ ਹਾਂ।
ਹਾਂਜੀ ਹਾਂਜੀ। ਉਸ ਤੋਂ ਬਾਅਦ ਸਾਡਾ ਹਲਦੀ ਦਾ ਆ ਗਿਆ।
ਹਾਂਜੀ
ਉਸ ਤੋਂ ਬਾਅਦ ਜਿਹੜਾ ਉਸ ਤੋਂ ਅੱਗੇ ਆ, ਜਿਹੜਾ ਕੂਲਰਾਂ 'ਚ ਆਪਾਂ ਪਾਉਂਦੇ ਸੀ ਨਾ ਪਹਿਲਾਂ ਜੀ ਘਾਹ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਉਹਦੀ ਬੜੀ ਵਧੀਆ ਖੁਸ਼ਬੂ ਹੁੰਦੀ ਸੀਗੀ ਜਦੋਂ ਪਾਣੀ ਲੱਗਦਾ ਸੀਗਾ, ਉਹ ਇਹਦੀਆਂ ਜੜ੍ਹਾਂ ਦਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ। ਅੱਛਾ ਜੀ, ਕਿਹੜੀ ਆਈਟਮ ਹੈ ਜੀ ਇਹਨਾਂ ਚੋਂ, ਦੱਸੋ ਮਾੜਾ ਜਿਹਾ ਹੱਥ ਜਿਹਾ ਕਰਕੇ ਅੱਗੇ।
ਹਾਂਜੀ। ਇਹ ਇਹ ਕਿਹੜੀ ਵੈਟੀਵਰ।
ਅੱਛਾ ਜੀ, ਠੀਕ ਆ ਜੀ, ਇਹ ਹੋ ਗਿਆ। ਤੇ ਇਧਰ ਆ ਸਾਬਣ ਆ ਗਈਆਂ ਜੀ।
ਇਹ ਆ ਗਿਆ ਜੀ ਆਪਣੇ ਫੇਸ ਵਾਸ਼ ਆ ਗਿਆ ਜੀ।
ਅੱਛਾ, ਫੇਸ ਵਾਸ਼।
ਹਾਂਜੀ ਹਾਂਜੀ
ਅੱਛਾ, ਜਿਹੜੀ ਇਹ ਟਿੱਕੇ ਨੇ।
ਹਾਂਜੀ, ਜਿਹੜੀਆਂ ਇਹ ਟਿੱਕੀਆਂ ਨੇ, ਇਹਨਾਂ ਦੇ ਵਿੱਚ ਬੜੀਆਂ ਚੀਜ਼ਾਂ ਪਾਈਆਂ ਹੋਈਆਂ ਨੇ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਜਿਹੜੀਆਂ ਸਕਿਨ ਦੇ ਮੁਤਾਬਕ ਇਹਨਾਂ ਨੂੰ ਲੋੜ ਹੁੰਦੀ ਆਪਾਂ ਨੂੰ।
ਆਪਣੇ ਫੇਸ ਦੇ ਲਈ ਜ਼ਰੂਰੀ ਨੇ ਇਹ ਬਹੁਤ ਜ਼ਿਆਦਾ, ਹਨਾ?
ਹਾਂ ਹਾਂਜੀ, ਉਸ ਤੋਂ ਅੱਗੇ ਜਿਹੜਾ ਇੱਧਰ ਹੈ ਜੀ, ਹਾਂਜੀ, ਇੱਕ ਥੋੜ੍ਹੀ ਜਿਹੀ ਹੋਰ ਹੈ ਜੀ।
ਜਿਹੜੀ ਆਪਣੀ ਤਵਚਾ ਵਧੀਆ ਰਹੂਗੀ ਬਰਕਰਾਰ, ਨਰਮ, ਹਨਾ, ਤਾਜ਼ੀ ਰਹੂਗੀ।
ਇੱਕ ਵੀਰ ਜੀ ਜਿਹੜੀ ਆਹ ਨਾ ਜੀ, ਅਸੀਂ ਇਹ ਹਲਦੀ ਕੈਂਡੀ
ਹਾਂਜੀ। ਹਾਂਜੀ, ਦੱਸੋ ਜੀ।
ਕਰੋਂ, ਆਹ ਹਲਦੀ ਕੈਂਡੀ ਹੈ,
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਇਹ ਗੁਣਾਂ ਦੀ ਗੁਥਲੀ ਆ।
ਹਾਂਜੀ।
ਜਿਹੜਾ ਬੰਦਾ ਰਾਤ ਨੂੰ ਸੌਣ ਵੇਲੇ ਇੱਕ ਪੀਸ ਇਹਦਾ, ਇੱਕ ਪੀਸ ਲੈ ਕੇ ਦੁੱਧ ਦਾ ਗਲਾਸ ਪੀਵੇ ਤੇ ਬਿਮਾਰੀਆਂ ਤੁਹਾਨੂੰ ਆਪਣੇ ਆਪ YouTube, ਇੰਸਟਾਗ੍ਰਾਮ ਸਾਰੀਆਂ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਵੀ ਕਿੰਨੀਆਂ ਕੁ ਮੰਨ ਲਓ ਇਹ ਕਵਰ ਕਰ ਜਾਂਦਾ ਜੀ।
ਹਾਂਜੀ ਹਾਂ। ਹੂੰ ਹੂੰ। ਹੂੰ ਹੂੰ। ਅੱਛਾ ਜੀ। ਹਾਂਜੀ ਹਾਂਜੀ।
ਆਪਾਂ ਡਾਕਟਰਾਂ ਨੂੰ ਪੈਸੇ ਦੇਈ ਜਾਂਦੇ, ਇਹੋ ਜਿਹੀਆਂ ਚੀਜ਼ਾਂ ਨਹੀਂ ਖਾਂਦੇ।
ਹਾਂਜੀ, ਇਹ ਕਿੰਨੇ ਦਾ ਕੀ ਪ੍ਰਾਈਜ਼ ਹੈ ਜੀ ਇਹਨਾਂ ਦਾ ਥੋੜ੍ਹਾ ਜਿਹਾ?
ਵੀਰ ਜੀ ਇਹਦੇ ਤੇ ਮਿਹਨਤ ਆਉਂਦੀ ਆ। ਇੱਕ ਤਾਂ ਅਸੀਂ ਇਹਨੂੰ ਜਿਹੜੀ ਇਹ ਡਿਪ ਕਰਦੇ ਆ ਸ਼ਹਿਦ, ਦੇਸੀ ਖੰਡ ਤੇ ਚੀਨੀ।
ਹਾਂਜੀ।
ਚੀਨੀ ਅਸੀਂ ਤਾਂ ਪਾਉਂਦੇ ਆ ਵੀ ਸਾਨੂੰ ਪ੍ਰੀਜ਼ਰਵੇਟਿਵ ਕੋਈ ਕੈਮੀਕਲ ਨਾ ਪਾਉਣਾ ਪਵੇ।
ਹਾਂਜੀ।
ਅੱਬਲ ਤਾਂ ਇਹਨੂੰ ਸੁੰਡੀ ਵਗੈਰਾ ਲੱਗੇ ਨਹੀਂ ਸਕਦੀ, ਹਲਦੀ ਨੂੰ ਲੱਗਦੀ ਹੋਣਗੀ।
ਹਾਂਜੀ।
ਉਸ ਤੋਂ ਅੱਗੇ ਇਹ ਹੈ ਵੀ ਅਸੀਂ ਇਹਨੂੰ ਜਿਹੜੀ ਕੋਟਿੰਗ ਦਿੰਦੇ ਆ ਨਾ ਵੀ ਖਰਾਬ ਹੋਣ ਤੋਂ, ਜਾਂ ਮੰਨ ਲਓ ਜਿਹੜੀ ਇਹਦੇ ਗਿੱਲ ਜਿਹੀ ਹੁੰਦੀ, ਥੋੜ੍ਹੀ ਜਿਹੀ ਗਿੱਲ ਰਹਿ ਜਾਂਦੀ ਹੈ, ਸਿੱਲਣ ਰਹਿ ਜਾਂਦੀ ਹੈ, ਉਹ 'ਤੇ ਅਸੀਂ ਇਹਨੂੰ ਫਿਰ ਕਰਦੇ ਹਾਂ ਜੀ ਕੋਟਿੰਗ ਧਾਗੇ ਵਾਲੀ ਮਿਸ਼ਰੀ ਦੀ।
ਹੂੰ।
ਇਹ ਤਿੰਨੇ, ਹਾਂਜੀ, ਤਿੰਨੇ ਪ੍ਰੋਡਕਟ ਤਿੰਨੇ ਪ੍ਰੋਡਕਟ ਜਿਹੜੇ ਨਵੇਂ ਨੇ ਜੀ।
ਅੱਛਾ ਜੀ, ਇਸ ਤਰ੍ਹਾਂ ਤਿਆਰ ਹੁੰਦੀ ਹੈ ਜੀ ਇਹ। ਤੇ ਇਸ ਦਾ ਫਿਰ ਖਰਚਾ ਕਿੰਨਾ ਕੁ ਪੈ ਜਾਂਦਾ ਕੀ?
ਇਹ ਕਰੋਂਦਾ ਕੈਂਡੀ ਆ ਤੇ ਇਹ ਆ ਗਈ ਜੀ ਕੱਦੂ ਦੀ ਕੈਂਡੀ।
ਅੱਛਾ ਜੀ। ਅੱਛਾ ਜੀ।
ਦੇਖੋ
ਹਾਂਜੀ ਹਾਂਜੀ।
ਇਹ ਤਿੰਨੇ ਮੰਨ ਲਓ ਇਸ ਮੇਲੇ ਦੇ ਵਿੱਚ ਮੇਰੇ ਕੋਲ ਹੀ ਹੈ ਜੀ ਪ੍ਰੋਡਕਟ, ਹੋਰ ਮੰਨ ਲਓ ਕੋਈ ਬਣਾਇਆ ਨਹੀਂ।
ਹੂੰ ਹੂੰ।
ਹੁਣ ਅੱਜ ਤੋਂ ਬਾਅਦ ਮੰਨ ਲਓ ਜਾਂ ਅਗਲੇ ਮੇਲੇ ਦੇ ਵਿੱਚ ਕੋਈ ਹੋਰ ਤਿਆਰੀ ਕਰ ਲਵੇ ਤਾਂ ਆਪਾਂ ਕਹਿ ਨਹੀਂ ਸਕਦੇ ਜੀ।
ਹਾਂਜੀ ਹਾਂ। ਹਾਂਜੀ ਹਾਂਜੀ।
ਆਪਾਂ ਆਪਦੇ ਵੱਲੋਂ ਪੂਰਾ ਜੋ ਹਾਂਜੀ, ਜੋ ਵੀ ਜ਼ਿਮੀਂਦਾਰਾਂ ਨੂੰ ਆਪਾਂ ਦੇ ਸਕਦੇ ਹਾਂ ਤੇ ਮੰਨ ਲਓ ਵੀ ਉਹੀ ਆਪਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂ, ਉਹ ਤਾਂ ਫਿਰ ਕਾਪੀ ਹੋਊਗੀ ਨਾ। ਹਾਂਜੀ ਹਾਂ, ਓਰੀਜਨਲ ਤਾਂ ਤੁਹਾਡੇ ਕੋਲ ਆ। ਹਾਂਜੀ।
ਜਿਹੜਾ ਜੈਮ ਹੈ ਇਹ ਵੀ ਪਿਓਰ ਆਲੂ ਬੁਖਾਰੇ ਦਾ ਜੀ।
ਹਾਂਜੀ ਹਾਂਜੀ। ਹਾਂਜੀ।
ਆਹ ਦੇਖੋ ਜੀ, ਪਿਓਰ ਆਲੂ ਬੁਖਾਰੇ ਦਾ ਜੈਮ।
ਹਾਂਜੀ ਹਾਂਜੀ। ਹਾਂਜੀ, ਇਹਨਾਂ ਦਾ ਥੋੜ੍ਹਾ ਰੇਟ ਵੀ ਦੱਸ ਦਿਓ ਵੀਰ ਜੀ।
ਹਾਂਜੀ ਵੀਰ ਜੀ, ਇਹ ਡੇਢ ਸੌ ਰੁਪਏ ਦਾ ਹੈ ਜੀ, ਪਾਈਆ ਦੀ ਡੱਬੀ ਹੁੰਦੀ ਹੈ ਜੀ।
ਹਾਂਜੀ। ਅੱਛਾ, ਮੋਬਾਇਲ ਨੰਬਰ ਤੁਹਾਡਾ ਹੀ ਲਿਖਿਆ ਹੋਇਆ ਇਸ ਦੇ ਉੱਪਰ ਹੈ ਜੀ।
ਹਾਂਜੀ, ਮੇਰਾ ਮੋਬਾਇਲ ਨੰਬਰ ਆ ਜੀ nine four one seven four seven four three double eight, ਚੁਰਾਨਵੇਂ ਇੱਕ ਸੌ ਚੁਹੱਤਰ ਚੁਹੱਤਰ ਤਿੰਨ ਸੌ ਅਠਾਸੀ ਜੀ।
ਹਾਂਜੀ। ਹਾਂਜੀ। ਹਾਂਜੀ, ਪੰਜਾਬੀ 'ਚ ਵੀ ਦੱਸੋ ਜੀ। ਹਾਂਜੀ। ਹਾਂਜੀ, ਇਹ ਵੀਰ ਜੀ ਉਹਨਾਂ ਦਾ ਨੰਬਰ ਹੈ ਜੀ।
ਇੱਕ ਬਾਈ ਜੀ ਹੋਰ ਆ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਮੇਰੇ ਕਿਸੇ ਵੀ ਸਮਾਨ ਦੇ ਵਿੱਚ ਕੋਈ ਰੰਗ ਵੀ ਹੈ ਨਹੀਂਗਾ।
ਹਾਂਜੀ। ਹੂੰ
ਜਾਣੀ ਕਿ ਸਾਰੇ ਕਹਿੰਦੇ ਨੇ ਵੀ ਕੈਮੀਕਲ ਹੈ ਨਹੀਂਗਾ, ਰੰਗ ਹੁੰਦਾ ਜਾਂ ਨਹੀਂ ਹੁੰਦਾ ਆਪਾਂ ਨਹੀਂ ਕਹਿ ਸਕਦੇ। ਮੇਰੇ ਵਾਲੇ ਦੇ ਵਿੱਚ ਨਾ ਕੈਮੀਕਲ ਨਾ ਰੰਗ।
ਹੂੰ।
ਮੇਰੇ ਵਾਲਾ ਜਿਹੜਾ ਸੋਪ ਆ ਉਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਅਰਕ ਬਾਰੇ ਦੱਸਿਆ, ਮੈਂ ਉਹਦਾ ਪ੍ਰਚਾਰ ਕਰੂੰਗਾ ਜੀ।
ਹੂੰ।
ਆਉਣ ਵਾਲੇ ਟਾਈਮ ਦੇ ਵਿੱਚ ਮੇਰੀ ਕੋਸ਼ਿਸ਼ ਆ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੇ ਪ੍ਰਸ਼ਾਦ ਦੇ ਦਰ ਜਗ੍ਹਾ ਦੇ ਉੱਤੇ ਵਰਤਿਆ ਜਾਵੇ ਤੇ ਮਖਾਣੇ ਤੇ ਪਤਾਸਿਆਂ ਦਾ ਘਟਾਇਆ ਜਾਵੇ ਜੀ।
ਹਾਂਜੀ ਹਾਂਜੀ ਹਾਂਜੀ। ਆਹ ਖੜੇ ਨੇ ਆਪਣੇ ਦਰਸ਼ਕ ਵੀਰ ਇੱਧਰ ਖਰੀਦਣ ਵਾਲੇ ਸਮਾਨ ਹੈ ਜੀ।
ਹੋਰ ਕੁਛ
ਤੇ ਹਾਂਜੀ, ਤੇ ਜਿਵੇਂ ਕਿ ਕਿਸੇ ਨੇ ਸਾਡੇ ਭੈਣ ਭਰਾ ਨੇ ਖਰੀਦਣਾ ਹੋਵੇ ਸਰ ਤੁਹਾਡਾ ਪ੍ਰੋਡਕਟ, ਉਹ ਔਨਲਾਈਨ ਵੀ ਲੈ ਸਕਦੇ ਨੇ ਜੀ?
ਜ਼ਿਆਦਾ ਕੁਛ ਨਾ ਕਹਿੰਦਾ ਹੋਇਆ। ਹਾਂਜੀ ਬਾਈ ਜੀ, ਜਿਹਨੇ ਸਮਾਨ ਮੰਗਾਉਣਾ ਸਾਨੂੰ ਫੋਨ ਕਰਨ, ਔਨਲਾਈਨ ਜਾਊਗਾ ਜੀ, ਉਹਨਾਂ ਦੇ ਕੋਰੀਅਰ ਵੀ ਕਰ ਸਕਦੇ ਹਾਂ, ਪਰ ਪੋਸਟ ਆਫਿਸ ਰਾਹੀਂ ਅਸੀਂ ਭੇਜਣ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਉਹਦਾ ਖਰਚਾ ਵੀ ਥੋੜ੍ਹਾ ਜਿਹਾ ਘੱਟ ਜਾਂਦਾ ਜੀ ਅਗਲੇ ਦਾ ਜੀ।
ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ। ਜੇਕਰ ਕਿਸੇ ਨੇ ਮਿਲ ਕੇ ਲੈਣਾ ਹੋਵੇ ਤੁਹਾਨੂੰ ਕਿਸ ਜਗ੍ਹਾ 'ਤੇ ਤੁਸੀਂ ਮਿਲੋਗੇ ਫਿਰ?
ਜਦੋਂ ਮਰਜ਼ੀ ਜਦੋਂ ਮਰਜ਼ੀ ਬਗੈਰ ਦੱਸੇ ਘਰ ਆਓ ਜੀ, ਤਾਂ ਗੱਲ ਬਣਦੀ ਹੈ ਵੀ ਜੇ ਤੁਸੀਂ ਆ ਕੇ ਦੇਖੋ ਵੀ ਕੀ ਹੈ ਕੀ ਨਹੀਂ ਹੈਗਾ।
ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਆਪਦੇ ਹੱਥੀਂ ਮਿਹਨਤ ਕਰਦੇ ਹਾਂ ਸਾਰੀ।
ਹਾਂਜੀ ਹਾਂਜੀ।
ਅੱਛਾ ਵੀਰ ਜੀ, ਫਿਰ ਆਪਣੀ ਰਿਹਾਇਸ਼ ਕਿਹੜੀ ਜਗ੍ਹਾ ਜੀ, ਜੇਕਰ ਕਿਸੇ ਨੇ ਮਿਲਣਾ ਹੋਵੇ ਤੁਹਾਨੂੰ?
ਜੀ ਹਾਂਜੀ, ਜਦੋਂ ਆਪਾਂ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਜਾਂਦੇ ਹਾਂ ਨਾ ਜੀ, ਇੱਕ ਛੋਟਾ ਜਿਹਾ ਸ਼ਹਿਰ ਆਉਂਦਾ ਜੀ ਘੁਬਾੜਾ।
ਹਾਂਜੀ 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 ਹੈਗਾ ਜੀ।
ਹਾਂਜੀ, ਘੁਬਾੜੇ ਤੋਂ ਚਾਰ ਕਿਲੋਮੀਟਰ ਅੱਗੇ ਕਿੱਟੀ ਬ੍ਰੈਡ ਫੈਕਟਰੀ ਹੈ ਜੀ।
ਅੱਛਾ ਜੀ,
ਉਹਦੇ ਬਿਲਕੁਲ ਅੱਗੇ ਥੋੜ੍ਹਾ ਜਾਓਗੇ ਤਾਂ ਪਿੰਡ ਚੱਕ ਸਰਵਣਨਾਥ ਹੈ ਜੀ।
ਠੀਕ ਆ ਜੀ, ਚੱਕਸਰ।
ਹਾਂਜੀ, ਭੈਣੀ ਸਾਹਿਬ ਤੋਂ ਆਉਂਗੇ, ਭੈਣੀ ਸਾਹਿਬ ਦੇ ਲਾਗੇ ਹੈ। ਜਿਹੜੇ ਬੰਦੇ ਦੂਰ ਨੇ ਭੈਣੀ ਸਾਹਿਬ ਨੂੰ ਜਾਣਦੇ ਨੇ, ਭੈਣੀ ਸਾਹਿਬ ਦੇ ਬਿਲਕੁਲ ਨਾਲ ਹੈ ਜੀ, ਇੱਕ ਕਿਲੋਮੀਟਰ ਦਾ ਫਰਕ ਹੈ ਜੀ।
ਠੀਕ ਆ ਜੀ।
ਹਾਂਜੀ
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਨਾ, ਜਿਹੜੀ ਤੁਸੀਂ ਨਾ ਜਾਣਕਾਰੀ ਦਿੱਤੀ ਆਪਣੇ ਪ੍ਰੋਡਕਟ ਬਾਰੇ।
ਹਾਂਜੀ।
ਜਿਹੜੇ ਇਹਨਾਂ ਦੇ ਪ੍ਰੋਡਕਟ ਨੇ, ਨਾਲੇ ਤਾਂ ਸਾਰੇ ਹੀ ਦੇਸੀ ਨੇ, ਵਧੀਆ, ਕੋਈ ਨੁਕਸਾਨ ਨਹੀਂ ਕਰਦੇ ਹੈਗੇ ਅਤੇ ਆਪਣੀ ਸਿਹਤ ਲਈ ਬਹੁਤ ਵਧੀਆ ਕੁਆਲਿਟੀ ਦੀਆਂ ਚੀਜ਼ਾਂ ਨੇ ਵੀਰ ਉਹਨਾਂ ਨੇ ਜਿਵੇਂ ਕਿ ਦੱਸਿਆ ਨਾ। ਅਤੇ ਇਹਨਾਂ 'ਤੇ ਤੁਸੀਂ ਕੋਈ ਵੀ ਚੀਜ਼ ਖਰੀਦਣੀ ਹੋਵੇ, ਆਪਾਂ ਨੇ ਆਹ ਨੰਬਰ ਤੁਹਾਨੂੰ ਦਿਖਾ ਦਿੰਦੇ ਹਾਂ, ਚੁਰਾਨਵੇਂ ਇੱਕ ਸੌ ਚੁਹੱਤਰ ਚੁਹੱਤਰ ਤਿੰਨ ਸੌ ਅਠਾਸੀ। ਹਾਂਜੀ, ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਅਤੇ ਆਹ ਬਾਕੀ
ਇੰਸਟਾਗ੍ਰਾਮ ਦਾ ਪੇਜ ਦਾ ਵੀ ਬੋਲਣਾ।
ਹਾਂਜੀ, ਦੱਸ ਦਿਓ ਜੀ ਉਹ ਵੀ।
ਸਾਡਾ ਇੰਸਟਾਗ੍ਰਾਮ ਪੇਜ ਵੀ ਚੱਲਦਾ, ਜੈਸਟ ਨੇਚਰ ਵਨ।
ਅੱਛਾ ਜੀ, ਜਸਟ ਨੇਚਰ ਵਨ ਇੰਸਟਾਗ੍ਰਾਮ 'ਤੇ ਪੇਜ ਆ ਇਹਨਾਂ ਦਾ, ਜ਼ਰੂਰ ਫੋਲੋ ਕਰਿਓ ਜੀ।
ਹਾਂਜੀ ਹਾਂਜੀ, ਉਹ
ਅਤੇ ਇਹਨਾਂ ਨਾਲ ਕੋਈ ਵੀ ਚੀਜ਼ ਖਰੀਦਣੀ ਹੈ, ਜਾਣਕਾਰੀ ਲੈਣੀ ਹੈ, ਇਹਨਾਂ ਨਾਲ ਫੋਨ 'ਤੇ ਕੰਟੈਕਟ ਕਰ ਸਕਦੇ ਹੋ ਨਾ ਜੀ।
ਹਾਂਜੀ, ਸਾਡੀ ਵੀਡੀਓ ਵਗੈਰਾ ਦੇਖ ਸਕਦੇ ਨੇ ਜੀ ਉਹਦੇ 'ਤੇ।
ਹਾਂਜੀ ਹਾਂਜੀ, ਜੇਕਰ ਸਾਡੀ ਵੀਡੀਓ ਸ਼ੇਅਰ ਕਰਨਗੇ ਦੱਬ ਕੇ ਨਾ ਜੀ, ਤੇ ਹਾਂਜੀ ਹਾਂ, ਤੁਹਾਨੂੰ ਥੋੜ੍ਹੀ ਜਿਹੀ ਸਹਿ ਰਾਹਤ ਹੋ ਜੂ ਥੋੜ੍ਹੀ ਜਿਹੀ, ਹੈ ਨਾ ਜੀ।
ਹਾਂਜੀ, ਉਹ ਤਾਂ ਫਿਰ ਦੇਖੋ ਕਰਨਾ ਹੀ ਹੈ ਇਹਨਾਂ ਨੇ, ਕਿਉਂਕਿ ਜੇ ਪੰਜਾਬੀ ਬੰਦੇ ਜਾਂ ਮੰਨ ਲਓ। ਹਾਂ ਹਾਂਜੀ, ਬਿਲਕੁਲ ਬਿਲਕੁਲ, ਅੱਗੇ ਤਾਂ ਫਿਰ ਤਾਂ ਹੀ ਆ ਹੁੰਦਾ ਜੀ, ਜ਼ਮਾਨਾ ਇਹੀ ਰਹਿ ਗਿਆ ਜੀ ਹੁਣ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਡਿਸਕਾਊਂਟ ਹੋ ਜੂ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਖੁਸ਼ੀ ਮਿਲੀ ਹੈ ਵੀਰ ਜੀ, ਜਸਵੀਰ ਸਿੰਘ ਜੀ, ਤੁਹਾਨੂੰ ਮਿਲ ਕੇ ਜੀ।
ਹਾਂਜੀ ਹਾਂ,
ਅਤੇ ਆਪਾਂ ਹੁਣ ਇੱਥੋਂ ਇਜਾਜ਼ਤ ਲੈਂਦੇ ਹਾਂ ਤੁਹਾਡੇ ਤੋਂ।
ਠੀਕ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ, thank you.